ਤੁਹਾਡੇ ਤੇ ਤਰਸ ਵੀ ਆਉਂਦਾ, ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ, ਕੋਈ ਏਡਾ ਅੱਛੇ ਅੱਛੇ ਕੰਮ ਹੈ ਦੁਨੀਆ ਦੇ ਵਿੱਚ।
ਹਾਂਜੀ, ਕਿੱਦਾਂ ਸਾਰੇ? ਤੇ ਆਪਣਾ ਵਲੋਗ ਨੰਬਰ ਬੱਤੀ ਤੇ ਬਾਕੀ ਦੇ ਇਕੱਤੀ ਵਲੋਗ ਆਪਾਂ ਅਪਲੋਡ ਕਰ ਦਿੱਤੇ ਨੇ। ਤੇ ਆਹ ਵਲੋਗ ਆਪਣਾ ਬਈ ਅੱਜ ਹੋਮ ਗਰਾਊਂਡ ਦੇ ਵਿੱਚ ਹੋਣਾ ਸੀ। ਤੇ ਬਾਈ ਦੇਖੋ, ਹੋਮ ਗਰਾਊਂਡ ਦੇ ਵਿੱਚ ਜਿਹੜੀ ਪਤੰਗਬਾਜ਼ੀ ਚੱਲ ਰਹੀ ਸੀ, ਕਿਉਂਕਿ ਅੱਜ ਮੌਸਮ ਵੀ ਬਾਹਲਾ ਸਿਰਾ ਸੀ।
ਇਹ ਕਿੰਨੇ ਮੋਰੇ ਆ? ਤਿੰਨ, ਤਿੰਨ, ਛੇ, ਅੱਠ ਮੋਰੇ, ਚਾਰ ਮੋਰੇ ਬੰਦ ਕਰ ਦੇ ਨੇ।
ਤੇ ਫੇਰ ਚੱਕਿਆ ਨਹੀਂ ਜਾਣਾ।
ਹੈਂ? ਅਰੇ ਉਵੇਂ ਪੁ- ਲੱਕੜੀ ਦੇ ਬੂਰੇ ਨਾਲ ਕਿਹੜਾ।
ਤੇ ਮੁੰਡਾ ਸਾਡੀ ਵੀਡੀਓ ਬਣਾ ਕੇ ਤੇ ਲਾਣਾ ਚਾਹੁੰਦਾ ਸੀ ਪਾਕਿਸਤਾਨੀ ਕ੍ਰਿਕਟ ਦੇ ਫਨੀ ਸਾਊਂਡ।
ਉਹ ਬਾਈ ਦੀ ਮੂੰਹ 'ਚ ਗਿਲਟੀ ਹੋਈ ਹੈ।
ਤੇ ਬਾਈ ਜਵਾਕ ਜਿਹੜੇ ਪਿੱਚ ਦੇ ਉੱਤੇ ਬੰਟੇ ਖੇਡ ਰਹੇ ਸੀ, ਤੇ ਇਹਨਾਂ ਨੂੰ ਥੋੜ੍ਹਾ ਬਹੁਤਾ ਡਰਾ ਫੜਾ ਕੇ ਤੇ ਆਪਾਂ ਕਰਤਾ ਇਹਨਾਂ ਨੂੰ ਪਿੱਚ ਤੋਂ ਪਰਾਂ, ਤੇ ਹੋ ਗਿਆ ਸੀ ਬਾਈ ਮੈਚ। ਤੇ ਆਹ ਦੇਖੋ ਬਾਈ, ਅਨਬਲੀਵੇਬਲ ਸ਼ੋਟ। ਇਹ ਸ਼ੋਟ ਦੀ ਉਤਪਤੀ ਸਿਰਫ ਹੈਪੜ 'ਚ ਹੋ ਸਕਦੀ ਹੈ।
ਛੇ।
ਉਸ ਤੋਂ ਬਾਅਦ ਬਾਈ ਆ ਗਏ ਸੀ ਪਲੇਅਰ ਸਾਰੇ ਗਰਾਊਂਡ ਦੇ ਵਿੱਚ ਤੇ ਆਪਾਂ ਕਰਤਾ ਸੀ ਬਾਈ ਮੈਚ ਸਟਾਰਟ। ਆਪਣੀ ਆਈ ਸੀ ਪਹਿਲਾਂ ਬੋਲਿੰਗ, ਤੇ ਬੋਲਿੰਗ ਦੇ ਵਿੱਚ ਆਪਾਂ ਪਹਿਲਾ ਓਵਰ ਲੈ ਕੇ ਆਏ।
ਆ ਲੈ, ਆ ਲੈ।
ਅਬੋਲੀ ਟੀਮ ਦੇ ਬਾਈ ਲਾਸਟ ਤੋਂ ਦੂਜੇ ਨੰਬਰ 'ਤੇ ਆਉਣ ਵਾਲੇ ਬੈਟਸਮੈਨ ਅੱਜ ਬਈ ਆਏ ਸੀ ਸਾਡੇ ਪਿੰਡ ਖੇਡਣ, ਤੇ ਆ ਕੇ ਵਿਚਾਰੇ ਨੇ ਮੰਗੀ ਓਪਨਿੰਗ। ਓਪਨਿੰਗ ਅਸੀਂ ਦਿੱਤੀ ਨਹੀਂ, ਚਲੋ। ਉਸ ਤੋਂ ਬਾਅਦ ਬਾਈ ਆ ਚੁੱਕੀ ਸੀ ਆਪਣੀ ਬੈਟਿੰਗ ਦਾ, ਆਪਣੇ ਨਾਲ ਅੱਜ ਓਪਨਿੰਗ ਆਏ ਸੀ ਮਾਹਰ ਦੀ ਪਿੰਡ ਦੇ। ਤੇ ਬਾਈ ਮਿਲਿਆ ਸੀ ਛੋਟਾ ਜਿਹਾ ਟਾਰਗੇਟ ਤੇ ਆਪਾਂ ਤਿੰਨ ਓਵਰਾਂ 'ਚ ਹੀ ਚੇਂਜ ਕਰਤਾ ਸੀ। ਉਸ ਤੋਂ ਬਾਅਦ ਬਾਈ ਹੋ ਗਿਆ ਸੀ ਸਾਡਾ ਦੂਜਾ ਮੈਚ ਸਟਾਰਟ, ਤੇ ਦੂਜੇ ਮੈਚ 'ਚ ਬਾਈ ਸਾਡਾ ਬਾਹਲਾ ਹੀ ਤਕੜਾ ਮੈਚ ਲੱਗਿਆ ਸੀ। ਪੂਰਾ ਮੈਚ ਵੇਖੋ ਤੇ ਅੱਜ ਦਾ ਵਿਊ ਚੈੱਕ ਕਰਿਓ ਬਾਈ, ਵਿਊ ਬਾਹਲਾ ਹੀ ਸਿਰਾ ਸੀ ਗਰਾਊਂਡ ਦੇ ਵਿੱਚ, ਜਿਹੜਾ ਖੇਡਣ ਦਾ ਵੀ ਸਵਾਦ ਆ ਰਿਹਾ ਸੀ। ਤੇ ਇਹ ਚੈੱਕ ਕਰੋ ਬਾਈ ਸਾਡੀ ਟੀਮ ਦਾ ਲੈਫਟੀ, ਬਾਹਲੇ ਕਾਰਨਾਮੇ ਆ ਇਹਦੇ, ਤੇ ਅੱਜ ਤੁਸੀਂ ਲਾਈਵ ਦੇਖ ਸਕਦੇ ਹੋ।
ਓ ਹੁਣ ਬਾਲ ਆ ਬਣੀ ਵੀਡੀਓ। ਆ ਦੇਖ ਲਓ, ਇਹਨੇ ਪਹਿਲਾ ਓਵਰ ਵੀ ਫੜ ਲਿਆ ਫੇਰ। ਸਾਲਾ ਵੇਖੀ, ਉਹ ਦਿਹਾੜੀ ਕਰਕੇ ਆਇਆ ਸੀ ਵਿਚਾਰਾ, ਉਹਦੇ ਤੋਂ ਬੋਲਡ ਹੋ ਗਿਆ।
ਬਈ ਮੰਗਿਆਂ ਦਾ ਕੰਮ ਹੁੰਦਾ ਸਭ ਤੋਂ ਪਹਿਲਾਂ ਮੰਗ ਪਾਣੀ, ਤੇ ਇਹਨੇ ਪਹਿਲਾ ਓਵਰ ਫੜਿਆ ਤੇ ਪਹਿਲੀ ਬੋਲ ਪਾਈ ਤੇ ਬਈ ਸਾਨੂੰ ਲੱਗਾ ਬਾਹਲਾ ਤਕੜਾ ਬੋਲਰ ਹੈ, ਲੇਕਿਨ ਜਿਹੜੀ ਇਹਨੇ ਅਗਲੀ ਬੋਲ ਪਾਈ ਨਾ ਬਈ ਸਾਡੇ ਵੀ ਹੌਸਲੇ ਜਿਹੜੇ ਜਾਗ ਗਏ ਸੀ ਤੇ ਅਸੀਂ ਸੋਚਿਆ ਆਰਾਮ ਨਾਲ ਕੁੱਟ ਲਾਂਗੇ।
ਇਹ।
ਉਸ ਤੋਂ ਬਾਅਦ ਬਈ ਆਪਣਾ ਜਿਹੜਾ ਆਪਾਂ ਦੂਜਾ ਮੈਚ ਵਿਨ ਕਰਕੇ ਮੈਚ ਕਰਤਾ ਸੀ ਐਂਡ, ਤੇ ਬਾਈ ਆਪਾਂ ਖੇਡੀ ਦਸ ਮਿੰਟ ਤਾਸ਼, ਜਿਹਦੇ ਨਾਲ ਵਧੀਆ ਆਪਣਾ ਟਾਈਮ ਪਾਸ ਹੋ ਗਿਆ ਸੀ ਬਾਈ। ਤੇ ਉਸ ਤੋਂ ਬਾਅਦ ਬਈ ਆਪਾਂ ਆ ਗਏ ਸੀ ਘਰ, ਤੇ ਇਸ ਨਾਲ ਆਪਣਾ ਵਲੋਗ ਹੁੰਦਾ।